ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਿਹਾ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਹਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਦਿੱਤੇ ਹੀ ਸਾਰੇ ਦਿਨ ਕੰਮ ਕਰਦੇ ਪਏ ਲਾਗ ਕੋਲ ਤੇ ਜਦੋਂ ਗਏ ਉਹ ਤਾਂ ਠੀਕ ਠਾਕ ਹੀ ਪਹਿਲਾਂ ਇਹ बस ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ ਜਿਤਨਾ ਸਾਬੂਲੇ ਵਾਲੀ ਵੱਲ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਜੇ ਟਕਾ ਤਨ ਨਿਭਾਈ ਜਾ ਰਹੀ ਹੈ ਨਾ ਇਹਦੇ ਵਿੱਚ ਕੋਈ ਕਿਸੇ ਨੂੰ ਮਨਾਈ ਨਹੀਂ ਫਲੋਟ ਕਿ ਉਹ ਨਾ ਖਿਆਨ ਸਾਰੇ ਵਾਸਤੇ ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਲਸੀ ਕਰਦਾ ਕਿ ਜਿਹੜਾ ਇਹ ਦੋ ਤੀਜੀ ਪੀੜੀ ਵਰੀ ਇਹ ਕੰਮ ਹੋ ਚੁੱਕਾ ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇਕ ਤਰ੍ਹਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਿਹਾ ਨੇ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ ਮੰਨ ਲਓ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਆ ਮੰਨ ਲਓ ਆਪਣੇ ਬੰਦਾ ਰੱਖਿਆ ਆ ਉਹ ਇਹਨਾਂ ਬੂਟਿਆਂ ਦੀ ਦੇਖ ਦੇਖ ਜਿਹੜੀ ਇਹ ਕਰਦਾ ਹੈ ਸੋ ਸਾਡੇ ਵਾਸਤੇ ਦੁੱਖ ਦੀ ਗੱਲ ਹੈ ਭਾਜੀ ਕਦੋਂ ਹੋਈ ਏ ਸਾਰੀ ਕਟਲਾ ਤੇ ਕੀ ਹੋਇਆ ਕੀ ਇਹ ਕਿੱਦਾਂ ਪਤਾ ਲੱਗਦਾ ਨਹੀਂ ਹੈ ਵੇਖੋ ਇਹ ਤਾਂ ਅੱਜ ਤੋਂ ਲਗਭਗ 3 ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਤਲਬ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚ ਧੂਆ ਮਤਲਬ ਨਿਕਲਿਆ ਸੀ ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀ ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਤਲਬ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ ਇੰਨੇ ਕ ਬੂਟੇ ਹੈਗੇ ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ ਕੋਈ ਇਹ ਨਹੀਂਗਾ ਵੀ ਮਨ ਲੋ ਕੋਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ ਮੈਂ ਨਹੀਂ ਲਾਉਣਾ ਆਵਾ ਕਾਡੋ ਇੱਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ ਮਨ ਲੋ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ ਇਹ ਨਹੀਂ ਕੋਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਸਾਰਾ ਕੰਮ ਉਹਨਾਂ ਨੇ ਬੱਚਿਆਂ ਵਾਸਤੇ ਪਿੰਡ ਵਾਸਤੇ ਇਲਾਕੇ ਵਾਸਤੇ ਕੀਤਾ ਆ ਬਾਕੀ ਮੈਂ ਸਮਝਦਾ ਵੀ ਉਹ ਕਿਦਾਂ ਦਾ ਇਨਸਾਨ ਹੋਏਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ ਸਾਡੇ ਸੜਕੇ ਸੁਆਹ ਹੋ ਗਏ ਬਹੁਤ ਭਾਰੀ ਮਤਲਬ ਜੀ ਨੁਕਸਾਨ ਹੋਇਆ ਵੇਖੋ ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਕਿ ਚਲੋ ਇਹ ਮਹਾਪੁਰਖਾਂ ਦੀ ਜਾਤ ਦੇ ਵਿੱਚ ਸਾਹ ਬੁੱਲੇ ਵਾਲੀ ਹੈ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ ਤੇ ਹੁਣ ਵੀ ਜਿਹੜਾ ਇਹ ਕੰਮ ਜਿਹੜਾ ਹੋਇਆ ਆ ਇਹ ਮਾੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ ਬਾਕੀ ਹੁਣ ਉਹ ਮਹਾਪੁਰਖੀ ਆ ਮਤਲਬ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕੂਗਾ ਉਹ ਪਿੰਡ ਦੇ ਨਹੀਂ ਪਿੰਡ ਦੇ ਬਾਹਰੋਂ ਵੀ ਪਿੰਡ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀ ਜਿਹੜੇ ਬਹੁਤ ਮੈਂ ਤਾਂ ਦੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ ਸਾਰੇ ਇਲਾਕੇ ਵਾਸਤੇ ਆ ਫਲ ਲੱਗਾ ਆ ਜਿਹੜਾ ਮਰਜ਼ੀ ਆਣ ਕੇ ਇਥੋਂ ਖਾ ਲਵੀ ਕੋਈ ਕਿਸੇ ਨੂੰ ਕੋਈ ਮਨਾਈ ਨਹੀਂ ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਲਈ ਸਪੈਸ਼ਲ ਰੱਖਿਆ ਵੀ ਮਤਲਬ ਕਿਸੇ ਨੂੰ ਡਕਣਾ ਆ ਹਾਂਜੀ ਹਾਂਜੀ ਤੇ ਉਹ ਸਾਰਿਆਂ ਵਾਸਤੇ ਮਤਲਬ ਫਲ ਲੱਗਾ ਸਾਰੇ ਦਿਨ ਕੰਮ ਕਰਦੇ ਪਏ ਲਾ ਕੋਲ ਹੀ ਤੇ ਜਦੋਂ ਗਏ ਉਹਦਾ ਠੀਕ ਠਾਕ ਹੀ ਪਹਿਲਾਂ ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਲੂ ਨਹੀਂ ਕੋਈ ਚੰਗਾ ਲੱਗਿਆ ਜਿਤਨਾ ਸਾਹ ਬੁੱਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ ਹਨਾ ਇਹਦੇ ਵਿੱਚ ਕੋਈ ਕਿਸੇ ਨੂੰ ਮਨਾਈ ਨਹੀਂ ਆ ਫਰੂਟ ਪੀਓ ਨਾ ਖਾ ਜਾਂ ਸਾਰਿਆਂ ਵਾਸਤੇ ਹੀ ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਾਲੀਸੀ ਕਰਦਾ ਤੇ ਜਿਹੜਾ ਇਹ ਦੋ ਤੀਜੀ ਵਾਰੀ ਇਹ ਕੰਮ ਹੋ ਚੁੱਕਾ ਇਸ ਜਗ੍ਹਾ ਤੇ ਤੋਂ ਦੇਖਦੇ ਤੁਸੀਂ ਦੇਖਦੇ ਪੇ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਹੈ ਨਹੀਂ ਜਾਂ ਕੋ ਲਾ ਕੇ ਕਣਕਾਂ ਜਾਉਂ ਉਹ ਤਾਂ ਖਤਮ ਹੋ ਚੁੱਕਾ ਕਣਕ ਦੀ ਕਟਾਈ ਹੋ ਚੁੱਕੀ ਹੈ ਤੇ ਉਹਦੇ باوجود ਵੀ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕੋਲੋਂ ਅਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ ਇਸ ਤਰ੍ਹਾਂ ਤੇ ਲੱਗੀ ਨਹੀਂ ਕਿੰਨੇ ਇੱਕ ਬੂਟੇ ਜੇ ਸੀ ਇੱਥੇ ਤੇ ਕਾਦੇ ਬੂਟੇ ਸੀ ਇੱਥੇ ਫਰੂਟ ਦੇ ਬੂਟੇ ਹੀ ਹੈ ਤੇ ਤਕਰੀਬਨ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਕਿ ਦੋ ਤਿੰਨ ਚਾਰ ਸਭੂਟਾ ਹੈ ਗਈ ਹੈ ਲੱਗਾ ਇਸ ਜਿਹੜਾ ਸਾਰਾ ਸਾਰੇ ਫਰੂਟ ਦਾ ਹੀ ਹੈ ਇਹਦੇ ਵਿੱਚ ਆਂਬ ਆਵਾਕਾਡੋ ਦਾ ਬੂਟੇ ਹੈ ਫਿਰ ਅਨਾਰ ਐ ਅਮਰੂਦ ਐ ਫੋਰ ਵੀ ਜਿਹੜੇ ਅੱਜ ਜੀਕੂ ਦੇ ਬੂਟੇ ਲੱਗੇ ਨੇ ਇੱਥੇ ਸਾਰੇ ਬੂਟੇ ਜਿਹੜੇ ਉਹ ਖਰਾਬ ਹੋ ਗਏ ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ ਸਾੜ ਚੁਕੇ ਨੇ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਨੇ ਨਹੀਂ ਚੱਲਦੇ ਉਹ ਤੇ ਆਉਣ ਵਾਲੇ ਸਮੇਂ ਚ ਪਤਾ ਲੱਗੂ ਬਾਕੀ ਕੋਸ਼ਿਸ਼ ਸਾਹਿਬ ਮੇਰੇ ਦੀ ਵੀ ਚੱਲੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਦੀ ਸੇਵਾ ਨੂੰ ਬਹੁਤ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਨਾ ਇੱਕ ਬੂਟੇ ਨੂੰ ਹਾਂ ਜਿਹੜਾ ਜੱਜਾਂ ਦੀ ਕਹਿ ਗਿਆ ਅਨਾਰ ਦਾ ਬੂਟਾ ਤੁਸੀਂ ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ ਉਹਨੂੰ ਪਾਲਣਾ ਬਹੁਤ ਔਖਾ ਤੇ ਜੇ ਉਹ ਚੱਲਿਆ ਹੁਣ ਮਿਹਨਤ ਕੀਤੀ ਆ ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ ਇੱਥੇ 1:30 ਵਜੇ ਤੱਕ ਵੀ ਜਿਹੜੀ ਆ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ ਤੇ ਭਾਜੀ ਆਪਣੇ ਵਰਕਰ ਸਾਹਿਬ ਆ ਤੇ ਸਾਹਿਬ ਵੀ ਰਿਹਾ ਜਿਹੜਾ ਹੁਕਮ ਲੱਗਦਾ ਉਹ ਆਪਾਂ ਅੰਨ ਭਾਜੀ ਦਾ ਨਾਲ ਸੇਵਾ ਤੌਰ ਤੇ ਉਹ ਬਾਹਰ ਬੈਠਾ ਜਾਲਾ ਮਤਲਬ ਪੈਸੇ ਵੀ ਭੇਜ ਰਿਹਾ ਸਾਹ ਦੇ ਮਤਲਬ ਬੂਟੇ ਲਾ ਰਿਹਾ ਤੁਹਾਨੂੰ ਬੂਟੇ ਵੀ ਮੇਰੇ ਖਲਾ ਬਹੁਤ ਮਹਿੰਗੇ ਬੂਟੇ ਹੋਣਗੇ ਹਾਂਜੀ ਹਾਂਜੀ ਫਿਰ ਆਪਾਂ ਕਿੱਦਾਂ ਸਮਝ ਲਈ ਲੋਕਾਂ ਦੀ ਜਿਹੜੀ ਵੇਖੋ ਆਪਾਂ ਦੇ ਕਹ ਸਕਦੇ ਕਿ ਸਾਹ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਆਪਣੀ ਜੇਬ ਦੇ ਵਿੱਚੋਂ ਸਾਰਾ ਖर्चा ਕਰ ਰਿਆ ਜਿੰਨੇ ਵਰਕਰ ਵੀ ਆ 2-3 ਵਰਕਰ ਤੇ ਪੱਕੇ ਲੱਗੇ ਆ ਤੇ ਸਮੇਂ-ਸਮੇਂ ਅਨੁਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ ਕਿਸੇ ਕੋਈ ਪੈਸਾ ਨਹੀਂ ਲੈਣਾ ਆਪਣੀ ਜੇਬ ਤੋਂ ਖर्चा ਸਾਰਾ ਹੁੰਦਾ ਹੈ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ ਦੁੱਖ ਤੇ ਹੁੰਦਾ ਹੀ ਆ ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ ਇਲਾਕੇ ਵਾਸਤੇ ਹੋਰ ਕੁਝ ਨਹੀਂ ਸੇਵਾ ਸੇਵਾ ਦੇ ਨਾਲ ਨਾਲ ਆਪਣਾ ਉਹ ਸਾਥ ਹੀ ਮੰਗਦਾ ਇਹਨਾਂ ਕੋਲ ਕਿ ਮੈਨੂੰ ਸਾਥ ਦੇ ਦਿਓ ਹੋਰ ਪੈਸਾ ਕੋਈ ਨਹੀਂ ਚਾਹੀਦਾ ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ ਉਲਟਾ ਸਰ ਉਹ ਉਸ ਤੋਂ ਉਲਟਿਆ ਕਿ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ਾ ਜੇ ਰੰਜਿਸ਼ਾ ਤਾਂ ਉਸ ਤਰ੍ਹਾਂ ਵੀ ਤੇ ਕੱਢੀ ਜਾ ਸਕਦੀ ਹੈ ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਤਨਾ ਸਾੜ ਪੁਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ ਪਹਿਲਾਂ ਵੀ ਤੁਹਾਡੇ ਬੂਟੇ ਸਾੜੇ ਹਾਂਜੀ ਪਹਿਲਾਂ ਵੀ ਇਸਨੂੰ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ ਤੇ ਹੁਣ ਇਹ ਦੂਜੀ ਜਗ੍ਹਾ ਤੇ ਇਸੇ ਤਰ੍ਹਾਂ ਹੋ ਚੁੱਕਾ ਵਾ ਤੇ ਜਿਹੜਾ ਸਾਬ ਨੇ ਉੱਥੋਂ ਬਾਹਰੋਂ ਆ ਕੇ ਤੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਆ ਹੈ ਤੇ ਸਾਰਿਆਂ ਵਾਸਤੇ ਸਾਂਝੀ ਹੈ ਬੱਚੇ ਬਜ਼ੁਰਗ ਨੌਜਵਾਨ ਜੋ ਵੀ ਇੱਥੇ ਨਵੀਂ ਪੀੜੀ ਆ ਸਾਰਿਆਂ ਵਾਸਤੇ ਉਹ ਸਾਂਝਾ ਹੀ ਆ ਬਲਕਿ ਉਹਦੇ ਵਤਨ ਸਿਵਨ ਭਾਈ ਜਰੀ ਕਿ ਸਾਰੇ ਇੱਥੋਂ ਫਲ ਜਿਹੜੇ ਸਾਕ ਸਗਤ ਸਾਕ ਕੇ ਤੇ ਨਾਦ ਲੈ ਸਕਣ ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਉਹ ਜਿਹੜਾ ਇਸ ਤਰ੍ਹਾਂ ਕੱਢਦੇ ਆ